ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਸਾਡਾ ਘਰ ਦਿਖਾਇਆ ਸੀ ਉਦੋਂ ਪਾਣੀ ਦਾ ਫੁੱਲਮ ਫੁੱਲ ਹੋ ਗਿਆ। ਮੀਂਹ ਹਜੇ ਵੀ ਨਹੀਂ ਹਟ ਰਿਹਾ, ਤਾਂ ਕਰਕੇ ਅਸੀਂ ਜਿਹੜਾ ਘਰ ਸਾਡੇ ਨਾਲ ਲੱਗਦਾ ਸੀ ਉਹ ਖਾਲੀ ਪਿਆ ਸੀ, ਅਸੀਂ ਉੱਥੇ ਆ ਗਏ ਰਹਿਣ ਦੇ ਲਈ। ਅੱਜ ਮੇਰੇ ਬ੍ਰਦਰ ਦਾ ਬਰਥਡੇ ਸੀ। ਕਈ ਦਿਨ ਹੋ ਗਏ, ਮਤਲਬ ਕੱਪੜੇ ਵੀ ਉਹੀ ਚੱਲ ਰਹੇ ਨੇ ਕਿਉਂਕਿ ਉੱਧਰੋਂ ਚੱਕ ਕੇ ਨਹੀਂ ਲਿਆਂਦੇ ਹੈਗੇ, ਮਤਲਬ ਬਸ ਉਹੀ ਕੱਪੜੇ ਪਾ ਰੱਖੇ ਨੇ। ਬਾਕੀ ਨਹਾ ਧੋ ਕੇ ਹੁੰਦੇ ਆ ਤਿਆਰ। ਤੇ ਹੋਰ ਵੀ ਲੋਕੀ ਵਿਚਾਰੇ ਸਟਰਗਲ ਕਰ ਰਹੇ ਨੇ ਜਿਨ੍ਹਾਂ ਦੇ ਘਰ ਸਾਡੇ ਵਾਂਗੂ ਕੱਚੇ ਨੇ, ਕਿਸੇ ਦੀਆਂ ਛੱਤਾਂ ਚੋਈਆਂ ਨੇ, ਕਿਸੇ ਦਾ ਕਮਰੇ ਵਿੱਚੋਂ ਹੀ ਫੁੱਲ ਹੋ ਗਏ। ਸਾਡੇ ਤਾਂ ਦੋਵੇਂ ਚੀਜ਼ਾਂ ਬਰਾਬਰ ਚੱਲ ਰਹੀਆਂ ਨੇ। ਕਹਿੰਦੇ ਸੀ ਤਰਪਾਲ ਪਾ ਲਓ, ਮਿੱਟੀ ਪਾ ਲਓ, ਉਹਦੇ ਨਾਲ ਵੀ ਕੋਈ ਇੰਨਾ ਫਾਇਦਾ ਨਹੀਂ ਹੋਇਆ ਹੈਗਾ। ਮਤਲਬ ਸਾਰਾ ਕੁਛ ਕਰਿਆ ਹੋਇਆ ਸੀਗਾ, ਫਿਰ ਵੀ ਕੋਈ ਇੰਨਾ ਹੋਇਆ ਨਹੀਂ। ਯਾਰ ਉੱਪਰ ਦੀ ਕਮਰੇ ਡੂੰਘੇ ਨੇਗੇ ਤਾਂ ਵਿੱਚ ਵੀ ਪਾਣੀ ਬਹੁਤ ਖੜਿਆ। ਫਿਰ ਮੇਰੇ ਕਰਕੇ ਮਤਲਬ ਬਹੁਤ ਜ਼ਿਆਦਾ ਔਖਾ ਸੀ ਬਾਹਰ ਅੰਦਰ ਲੈ ਕੇ ਆਉਣਾ ਮੰਮੀ ਨੂੰ, ਤਾਂ ਕਰਕੇ ਅਸੀਂ ਕੁਛ ਕੁ ਦਿਨ ਰਹਿਣ ਲਈ ਆ ਘਰ ਦੇ ਵਿੱਚ ਆ ਗਏ। ਚਲੋ ਇੰਨਾ ਵੀ ਮਾਲਕ ਦਾ ਸ਼ੁਕਰ ਹੈ ਵੀ ਇਹ ਬਿਲਕੁਲ ਘਰ ਸਾਡੇ ਘਰ ਦੇ ਨਾਲ ਲੱਗਦਾ ਹੈਗਾ ਤੇ ਸਾਨੂੰ ਆਉਣਾ ਜਾਣਾ ਔਖਾ। ਮੰਮੀ ਮੇਰੀ ਵਿਚਾਰੀ ਇੰਨੀ ਸਟਰਗਲ ਕਰ ਰਹੀ ਹੈ, ਮਤਲਬ ਕਦੇ ਰੋਟੀ ਪਾਣੀ ਇੱਧਰ ਲੈ ਕੇ ਆਉਂਦੀ ਹੈ, ਕਦੇ ਉੱਧਰ ਜਾਂਦੀ ਹੈ, ਕਦੇ ਇੱਧਰ, ਸਾਰਾ ਦਿਨ ਐਵੇਂ ਨਿਕਲ ਜਾਂਦਾ ਹੈਗਾ। ਤੇ ਅੱਜ ਦਾ ਸਾਰਾ ਬਲੌਗ ਪੂਰਾ ਦੇਖਿਓ। ਦੇਖਦੇ ਹਾਂ ਉਂਝ ਬਰਥਡੇ ਸੈਲੀਬ੍ਰੇਟ ਕਰਨਾ ਸੀਗਾ, ਹੁਣ ਬਹੁਤ ਜ਼ਿਆਦਾ ਐਵੇਂ ਜਿਹੇ ਹੋ ਗਿਆ ਵੀ ਘਰੋਂ ਬੇਘਰ ਹੋਏ ਬੈਠੇ ਹਾਂ। ਸੋਚਿਆ ਹੋਇਆ ਪਹਿਲਾਂ ਦਾ ਹੀ ਬਹੁਤ ਕੁਛ ਸੀ ਵੀ ਆਹ ਕਰਾਂਗੇ ਉਹ ਕਰਾਂਗੇ। ਥੋੜ੍ਹਾ ਜਿਹਾ ਕੀ ਹੁੰਦਾ ਹੈਗਾ ਵੀ ਜਿਵੇਂ ਆਪਾਂ ਚੱਲਦੇ ਆਂਗੇ ਹੈ ਨਾ, ਆਪਣੇ ਦਿਮਾਗ 'ਚ ਉਹੀ ਚੀਜ਼ਾਂ, ਮਤਲਬ ਆਪਣਾ ਘਰ, ਆਪਣੀਆਂ ਟੈਨਸ਼ਨਾਂ, ਆਪਣੇ ਆਪਣੀਆਂ ਟੈਨਸ਼ਨਾਂ ਘੁੰਮਦੀਆਂ ਰਹਿੰਦੀਆਂ ਨੇਗੀਆਂ। ਮਤਲਬ ਬਰਥਡੇ ਬੁਰਥਡੇ ਮਨਾਉਣ ਦਾ ਉਂਝ ਤੇ ਅੱਜ ਤੱਕ ਕਦੇ ਮਨਾਇਆ ਮਨੂਇਆ ਤਾਂ ਹੈ ਨਹੀਂ ਬਰਥਡੇ, ਬਸ ਫਿਰ ਵੀ ਐਂ ਹੁੰਦਾ ਵੀ ਥੋੜ੍ਹਾ ਜਿਹਾ ਖੁਸ਼ੀ ਦੇ ਜਾਂਦਾ, ਕੁਛ ਕੁ ਟਾਈਮ ਦੇ ਲਈ ਮੂਡ ਜਿਹਾ ਸੈੱਟ ਹੋ ਜਾਂਦਾ ਹੈਗਾ। ਤੇ ਇਹ ਸੋਚਿਆ ਸੀ, ਬਾਕੀ ਦੇਖਦੇ ਹਾਂ ਬਣਦਾ ਕੀ ਹੈਗਾ। ਤੇ ਆਪਣੇ ਵੱਲੋਂ ਤਾਂ ਸਾਰਾ ਪਲਾਨ ਕੈਂਸਲ ਹੀ ਹੋ ਗਿਆ। ਸਭ ਤੋਂ ਪਹਿਲਾਂ ਤਾਂ ਨਹਾ ਧੋ ਕੇ ਕੱਪੜੇ ਬਦਲ ਲਈਏ, ਪਤਾ ਨਹੀਂ ਕੋਈ ਕੱਪੜਾ ਵਗੈਰਾ ਸੁੱਕਿਆ ਹੈਗਾ ਜਾਂ ਨਹੀਂ। ਸਾਰੇ ਕੱਪੜੇ ਗਿੱਲੇ ਹੋ ਗਏ, ਉੱਪਰ ਲੈਣ ਵਾਲੇ, ਨੀਚੇ ਵਿਛਾਉਣ ਵਾਲੀਆਂ ਦਰੀਆਂ। ਮੰਮੀ ਹੈਗਾ ਮੇਰਾ ਪਾਉਣ ਵਾਲਾ ਸੂਟ?
ਦੇਖ ਕੇ ਆਉਣੀ ਹੈਗੀ ਜੇ ਹੋਇਆ ਤਾਂ।
ਹੂੰ, ਚੱਲ ਜਿਹੜਾ ਵੀ ਹੋਊਗਾ ਚੱਕ ਲਈ,
ਕਿਉਂਕਿ ਅਲਮਾਰੀ ਦੇ ਵਿੱਚ ਵੀ ਪਾਣੀ ਵੜ ਗਿਆ।
ਹੂੰ, ਲੱਕੜ ਦੀ ਅਲਮਾਰੀ ਸੀ, ਕੰਧ ਦੇ ਨਾਲ ਲੱਗੀ ਹੋਈ ਸੀ ਤੇ ਉਹ ਜਦੋਂ ਕੰਧ ਤੋਂ ਪਾਣੀ ਡਿੱਗੀ ਗਿਆ, ਉਹ ਸਾਰਾ ਲੱਕੜ ਨੇ ਮਤਲਬ ਆਪਣੇ ਆਪਣੇ ਚ ਤੇ ਸਾਰੀਆਂ ਜਿਹੜੀਆਂ ਵਿੱਚ ਪਈਆਂ ਹੋਈਆਂ ਰਿਪੋਰਟਾਂ ਵਗੈਰਾ ਸਾਰਾ ਕੁਛ ਉਹ ਵੀ ਗਿੱਲਾ ਹੋ ਗਿਆ ਤੇ ਸਾਰੇ ਕੱਪੜੇ ਵਗੈਰਾ ਵੀ ਪਾਣੀ ਦੇ ਨਾਲ ਗਿੱਲੇ ਹੋ ਗਏ।
ਨਵਾਂ
ਹੁਣ ਦੇਖਦੇ ਹਾਂ ਕੀ ਬਣਦਾ ਹੈਗਾ।
ਤੇ ਬਲੌਗ ਨੂੰ ਸਟਾਰਟ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। Thank you.
ਹਜੇ ਤਾਂ ਕੀ ਦੱਸਾਂਗੇ ਵੀ ਕੀ ਬਣਦਾ ਹੈਗਾ, ਜਦੋਂ ਧੁੱਪ ਨਿਕਲੂਗੀ ਫੇਰ ਪਤਾ ਲੱਗੂਗਾ। ਜਦੋਂ ਹੁਣ ਕਿਤੇ ਕੁਛ ਧਰਨ ਨੂੰ ਹੀ ਥਾਂ ਨਹੀਂ ਹੈਗਾ।
ਹਾਂ,
ਕਮਰਾ ਤਾਂ ਫੁੱਲ ਭਰਿਆ ਰਿਹਾ ਪਾਣੀ ਦੇ ਦੋਨੇ, ਤੇ ਫਿਰ ਕਿਤੇ ਕੱਢਾਂਗੇ ਤਾਂ ਪਤਾ ਲੱਗੂ ਕਿੰਨਾ ਕੁ ਬਚਿਆ ਤੇ ਕੀ।
ਬਿਲਕੁਲ, ਜਿਹੜੇ ਜਿਹੜੇ ਲੋਕੀ ਸਟਰਗਲ ਕਰਦੇ ਨੇ, ਆਹ ਚੀਜ਼ਾਂ ਦੇ ਵਿੱਚ ਸਮਝ ਆਉਂਦੀ ਹੈ ਦੂਰ ਤੋਂ, ਕਿਉਂਕਿ ਸਾਨੂੰ ਵੀ ਵੀਹ ਤੋਂ ਪੱਚੀ ਸਾਲ ਹੋ ਗਏ ਮਤਲਬ ਇਹੀ ਚੀਜ਼ਾਂ ਦੇ ਵਿੱਚੋਂ ਲੰਘਦੇ ਹਾਂ। ਕਦੇ ਛੱਤ ਚੋਣ ਲੱਗ ਜਾਂਦੀ ਹੈ ਅਤੇ ਕਦੇ ਕਮਰੇ ਫੁੱਲ ਹੋ ਜਾਂਦੇ ਨੇ ਅਤੇ ਉਹੀ ਘਰ ਤੋਂ ਬੇਘਰ ਹੋਣ ਵਾਲਾ ਕੰਮ ਹੈ ਜਿਹੜਾ ਹੋ ਜਾਂਦਾ ਹੈਗਾ। ਪਰ ਚਲੋ ਕੋਈ ਨਹੀਂ, ਸਦਾ ਵਕਤ ਉਹ ਨਹੀਂ ਰਹਿੰਦਾ ਹੈਗਾ, ਵਾਹਿਗੁਰੂ ਕਦੇ ਤਾਂ ਆਪਣੀ ਸੁਣਦਾ। ਇੱਕ ਦੋ ਵਾਰ ਤਾਂ ਮੇਰੇ ਧਿਆਨ ਦੇ ਵਿੱਚ ਇਹ ਗੱਲ ਵੀ ਆਈ ਹੈ ਕਿ ਇੱਕ ਕਮਰਾ ਮੈਂ ਖੁਦ ਦਾ ਤਿਆਰ ਕਰਵਾ ਲਾਂ, ਬਾਕੀ ਦੇਖਦੇ ਹਾਂ ਕੀ ਬਣਦਾ ਹੈਗਾ। ਫਿਲਹਾਲ ਲਈ ਤਾਂ ਮੇਰਾ ਮਤਲਬ ਉੱਥੋਂ ਨਿਕਲਣਾ ਵੜਨਾ ਬਹੁਤ ਜ਼ਿਆਦਾ ਮੁਸ਼ਕਿਲ ਸੀ, ਤਾਂ ਕਰਕੇ ਸਾਨੂੰ ਘਰ ਮਤਲਬ ਬਸ ਰਾਤ ਹੀ ਆਏ ਅਸੀਂ ਇੱਧਰ। ਕੱਲ੍ਹ ਸਾਰਾ ਦਿਨ ਤੂੜੀ 'ਚ ਪੈ ਕੇ ਕੱਢਿਆ, ਉੱਥੇ ਬਹੁਤ ਵੱਡਾ ਵੱਡਾ ਮੱਛਰ, ਉੱਥੇ ਬੈਠਿਆ ਵੀ ਨਹੀਂ ਜਾਂਦਾ। ਸੋ ਜਿਹੜੇ ਜਿਹੜੇ ਵੀ ਸਟਰਗਲ ਕਰ ਰਹੇ ਨੇ, ਵਾਹਿਗੁਰੂ ਕਰੇ ਜਲਦੀ ਤੋਂ ਜਲਦੀ ਸਭ ਦਾ ਘਰ ਬਣੇ ਅਤੇ ਸਾਰੇ ਜਣੇ ਮੀਂਹ ਵਗੈਰਾ ਆਉਣ ਦੀ ਖੁਸ਼ੀ ਮਨਾਉਣ। ਨਹੀਂ ਤਾਂ ਆਪਣੇ ਵਰਗਿਆਂ ਨੂੰ ਤਾਂ ਇਹੀ ਟੈਨਸ਼ਨ ਹੀ ਹੋ ਜਾਂਦੀ ਹੈ ਵੀ ਕਿੱਥੇ ਰਹਿਣਾ, ਖਾਣ ਪੀਣ ਦਾ ਕਿਵੇਂ ਹੋਊਗਾ ਕੁਛ। ਵਾਹਿਗੁਰੂ ਸਭ ਦੀ ਮਨ ਦੀ ਇੱਛਾ ਪੂਰੀ ਕਰੇ, ਸਾਰਿਆਂ ਦੇ ਨਵੇਂ ਨਵੇਂ ਘਰ ਬਣਨ, ਲੈਂਟਰ ਪੈ ਜਾਣ ਅਤੇ ਮਤਲਬ ਕਿਸੇ ਨੂੰ ਵੀ ਮੀਂਹ ਵਗੈਰਾ ਦੇ ਵਿੱਚ ਸਟਰਗਲ ਨਾ ਕਰਨਾ ਪਵੇ। ਬਲੌਗ ਨੂੰ ਲਾਸਟ ਤੱਕ ਦੇਖਿਓ।
ਤਾਂ ਕੰਨੀ ਫਾਲਤੂ ਤਾਂ ਤਾਂ ਬੂਟ ਵੀ ਭਿੱਜ ਗਏ। ਆਹ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਹੋਰ ਘਰ ਦੇ ਵਿੱਚ ਰਾਤ ਹੀ ਆ ਗਏ ਸੀਗੇ। ਮਤਲਬ ਘਰ ਦਾ ਬਹੁਤ ਬੁਰਾ ਹਾਲ ਹੋ ਗਿਆ ਸੀਗਾ, ਜਿਵੇਂ ਕਿ ਤੁਸੀਂ ਕਮੈਂਟਾਂ ਦੇ ਵਿੱਚ ਕਹਿ ਵੀ ਰਹੇ ਹੋ ਵੀ ਇੱਕ ਤਰਪਾਲ ਲਿਆ ਕੇ ਪਾ ਲਓ, ਮਿੱਟੀ ਪਾ ਲਓ, ਉਹ ਵੀ ਕਰਕੇ ਵੇਖਿਆਗਾ, ਬਟ ਕੋਈ ਜ਼ਿਆਦਾ ਹੋਇਆ ਨਹੀਂ ਗਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀਗਾ ਅਤੇ ਦੋ ਦਿਨ ਤੋਂ ਲਗਾਤਾਰ ਪਿਆ ਮੀਂਹ।
ਸੋ ਤਰਪਾਲ ਤਰਪੂਲ ਤੇ ਮਿੱਟੀ ਨਾਲ ਵਗੈਰਾ ਕੋਈ ਫਰਕ ਪਿਆ ਨਹੀਂ ਹੈਗਾ। ਤੇ ਇੱਕ ਮੈਨੂੰ ਕਿਸੇ ਨੇ ਕਿਹਾ ਸੀਗਾ ਵੀ ਤੁਸੀਂ ਕੋਈ ਲਾਟਰੀ ਵਗੈਰਾ ਪਾਇਆ ਕਰੋ। ਬਹੁਤ ਪਾ ਪਾ ਦੇਖੇ ਨੇ, ਮੈਨੂੰ ਲੱਗਦਾ ਇੰਨੀ ਕਿਸਮਤ ਹੀ ਨਹੀਂ ਹੈਗੀ ਜਿਹੜੀ ਕੋਈ ਲਾਟਰੀ ਨਾਲ ਚਮਕ ਜੇ। ਕਿ ਇੱਥੇ ਤਾਂ ਮਤਲਬ ਮਿਹਨਤ ਵੀ ਰੋਈ ਜਾ ਰਹੀ ਹੈਗੀ ਬਹੁਤ, ਜਿੰਨਾ ਵੀ ਹੋ ਸਕਦਾ ਮਿਹਨਤ ਕਰ ਦਿਆਂਗੇ ਉਹ ਸਾਰੀ, ਉਹ ਵੀ ਐਵੇਂ ਲੱਗ ਰਿਹਾ ਵੀ ਜਿਵੇਂ ਕੁਛ ਬਣਨ ਵਾਲਾ ਹੀ ਨਹੀਂ। ਬਟ ਫਿਰ ਵੀ ਹਾਲਾਤਾਂ ਦੇ ਨਾਲ ਲੜ ਰਹੇ ਹਾਂ ਤੇ ਵਿੱਚ ਵਿੱਚ ਆਪਣਾ ਕੰਮ ਕਰ ਰਹੇ ਹਾਂਗੇ। ਸੋ ਸਾਰੇ ਜਣੇ ਸਪੋਰਟ ਕਰਿਆ ਕਰੋ, ਪਿਆਰ ਦਿਆ ਕਰੋ। ਹੁਣ ਦੂਸਰੇ ਦੇ ਘਰ 'ਚ ਆ ਕੇ ਰਹਿ ਰਹੇ ਹਾਂਗੇ। ਮੰਮੀ ਵਿਚਾਰੇ ਕਦੇ ਉੱਧਰ ਜਾਂਦੇ ਆ, ਕਦੇ ਇੱਧਰ ਆਉਂਦੇ ਆਗੇ, ਕੋਈ ਚੀਜ਼ ਲੈ ਆਉਂਦੇ ਨੇ, ਕੋਈ ਚੀਜ਼ ਰੱਖਿਆ ਆਉਂਦੇ ਨੇਗੇ। ਬਹੁਤ ਮੁਸ਼ਕਿਲ ਹੈ ਕਿਸੇ ਦੇ ਘਰੇ ਰਹਿਣਾ, ਤੇ ਉਂਝ ਵੀ ਵੈਸੇ ਦਿਲ ਜਿਹਾ ਨਹੀਂ ਲੱਗਦਾ ਹੈਗਾ ਫਿਰ ਦੁਬਾਰਾ ਦਿਮਾਗ ਆਪਣੇ ਘਰ 'ਚ ਹੀ। ਪਰ ਫਿਰ ਮੇਰੀ ਬਿਮਾਰੀ ਕਰਕੇ ਲਾ ਲਓ ਵੀ ਮੇਰਾ ਬਹੁਤ ਜ਼ਿਆਦਾ ਮੁਸ਼ਕਿਲ ਸੀਗਾ। ਤਾਂ ਬਿਲਕੁਲ ਜਦੋਂ ਹੁਣ ਐ ਹੋ ਗਿਆ ਵੀ ਹੁਣ ਕੁਛ ਨਹੀਂ ਹੋ ਸਕਦਾ ਗਾ, ਇਹ ਬੈਠਣ ਨੂੰ ਪੈਰ ਰੱਖਣ ਤੱਕ ਨੂੰ ਜਗ੍ਹਾ ਨਹੀਂ ਰਹੀ ਹੈਗੀ, ਬਿਲਕੁਲ ਉਸ ਵੇਲੇ ਉੱਠ ਕੇ ਆਏ ਆਂਗੇ। ਇੰਨਾ ਵੀ ਸ਼ੁਕਰ ਹੈ ਕਿ ਵੀ ਇਹ ਘਰ ਸਾਡੇ ਬਿਲਕੁਲ ਘਰ ਦੇ ਨਾਲ ਸੀਗਾ ਤੇ ਉਹਨਾਂ ਨੇ
ਨਾਲ ਗੱਲ ਜੀ ਕਰਨੀ ਤੀ ਮਾਂ, ਕਰਾ ਦਿਓ ਮਾੜੀ ਜੀ, ਜ਼ਰੂਰੀ ਹੈ।
ਆ ਗੂਗਲੀ ਵਾਓ, ਕਿੰਨਾ ਪਿਆਰਾ ਜਿਹਾ ਮਹਿਮਾਨ ਸਾਨੂੰ ਮਿਲਣ ਆਇਆ ਹੈਗਾ।
ਤੁਸੀਂ ਕਹਿ ਦਿਓ ਵੀ ਹਾਂ ਵੀ ਮੇਰੇ ਵਾਲੇ ਤੇ ਕਰ ਲੈਣਗੇ।
ਹਾਏ ਕਰੋ ਹਾਏ,
ਹਾਂ, ਨਾ ਮੈਂ ਤਾਂ ਘਰੇ ਹੀ ਆ।
ਹਾਏ ਕਰੋ ਹਾਏ, ਕਿੰਨੀ ਸੋਹਣੀ ਹੈਗੀ ਉਹ ਨਾ।
ਠੀਕ ਹੈ, ਹਾਂ ਠੀਕ ਹੈ ਭਾਬੀ, ਮਾੜਾ ਕਰ ਕਹਿ ਦਿਓ ਉਹਨਾਂ ਨੂੰ, ਠੀਕ ਹੈ।
ਬਸ ਹੁਣ ਮੇਰੀ
ਆ ਬਾਬੂ।
ਤੇ ਸਾਡੇ ਹਰਪ੍ਰੀਤ ਨੂੰ ਬਹੁਤ ਚਾਅ ਹੈ ਕੁੱਤਿਆਂ ਦਾ।
ਆ, ਇੱਧਰ ਕੌਣ ਆ?
ਹਰਪ੍ਰੀਤ ਫਿਰ ਉਹਨੂੰ ਵੀ ਦਿਖਾਇਆ, ਇਹ ਉਹਨੂੰ ਤਾਂ ਬਾਹਲੇ ਪਿਆਰੇ ਲੱਗਦੇ ਨੇ ਕੁੱਤੇ।
ਲੱਗਦੇ ਨਹੀਂ ਲੈ, ਮੈਨੂੰ ਪਤਾ ਵੀ ਉਹਨੂੰ ਪਸੰਦ ਨਹੀਂ ਹੈਗੇ ਕਤੀੜ ਕਤੀੜ ਖੋਲੇ।
ਕਿਉਂ? ਨਾ ਨਾ, ਉਹਦਾ ਬਹੁਤ ਪਿਆਰ ਹੈ। ਦੇਖੋ ਬਈ, ਅੱਜ ਸਾਡਾ ਨਿੱਕੂ ਲੈ ਕੇ ਆਇਆਗਾ ਆਪਦੇ ਵਰਗੇ ਆਪਦੇ ਵਰਗੇ ਇੱਕ ਨਿੱਕੇ ਜਿਹੇ ਬੱਚੇ ਨੂੰ।
ਪੱਪੀ ਹੈ ਇਹਦਾ ਨਾਮ।
ਹੈਂ, ਪੜਦਾ ਤਾਂ ਨਹੀਂ?
ਹਾਂ। ਨਾ, ਵੜਦਾ ਨਹੀਂ।
ਹੈਂ?
ਨਾ, ਆੜੇ ਖੂ ਵੜ ਰਿਹਾ ਨਹੀਂ ਮੈਨੂੰ।
ਹਾਂ ਓਏ, ਕਿੰਨਾ ਪਿਆਰਾ ਹੈ ਛੋਟੂ। ਕਿੱਥੋਂ ਚੱਕ ਲਿਆ ਇਹਨੂੰ?
ਸੜਕ ਤੇ ਪਏ ਤੇ ਦੋ ਪਏ ਤੇ ਤਿੰਨ ਪਏ ਤੇ ਤਿੰਨ ਤਿੰਨ ਪਏ ਮੈਂ ਚੱਕੇ।
ਤਿੰਨ ਤਿੰਨੇ ਚੱਕ ਲਿਆ?
ਨਾ, ਇੱਕ।
ਅੱਛਾ, ਇਹਨੂੰ ਇਹਦੀ ਮੰਮੀ ਕੋਲ ਹੀ ਛੱਡ ਦੀ।
ਛੱਡ ਦੂੰ ਮੈਂ ਮੈਂ ਆਪਦੇ ਘਰੇ ਲੈ ਕੇ ਜਾਊਂਗਾ।
ਹੈਂ?
ਘਰੇ ਬੰਨ ਲੂੰਗਾ ਇਹਨੂੰ ਪਿਆਰੇ ਨਾਲ, ਫਿਰ ਮੇਰੇ ਨਾਲ ਰੋਜ਼ ਖੇਲੇ ਕਰੂਗਾ ਨਾ।
ਹਮ, ਹਾਂ, ਸਹੀ ਗੱਲ ਹੈ, ਲੈ ਜਾ ਇਹਨੂੰ ਘਰੇ।
ਓਏ, ਮੇਰੇ ਕਣੀ ਵੀ ਦੇਖ ਰਹੀ ਹੈ।
ਦੇਖਦਾ ਹੈ, ਸਾਰਿਆਂ ਕੰਨੀ ਦੇਖਦਾ।
ਵੱਡਿਆ ਇਹ ਇਹ ਬੋਲ ਪਿਆ ਸੀ।
ਅਰੇ ਉਹ ਚੱਲਦਾ ਹੈ।
ਇਹ ਚੱਲਣਾ ਹੁੰਦਾ, ਕੋਈ ਚੱਕਰ ਨਹੀਂ।
ਮੇਰੇ ਲਈ ਵੀ ਨਹੀਂ ਇੱਧਰ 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 ਲੈ।
ਹਾਂ
ਨਾ ਵੀ ਦੀਦੀ, ਫਿਰ ਦੀਦੀ ਨੂੰ ਵੱਢ ਲੈ ਦੇ ਫੇਰ ਕੀ।
ਹਾਂ ਬਈ, ਮੇਰੀ ਤਾਂ ਦਵਾਈ ਚੱਲਦੀ ਹੈ ਜੇ ਮੈਨੂੰ ਵੱਢ ਲੈਣੇ।
ਆ ਆ ਦੇਖੋ, ਕੁਝ ਨਹੀਂ ਕਹਿ ਰਿਹਾ।
ਹਾਂ, ਕੁਛ ਨਹੀਂ ਕਹਿੰਦੇ ਹੁੰਦੇ, ਪਿਆਰੇ ਹੁੰਦੇ ਨੇ।
ਮਾਰੇ ਕੋ ਚਲੋ ਚੱਕਰਾਂ ਹੁਣ ਦੇਖ।
ਪੂਰੇ ਇੱਕ ਮਿੰਟ ਜੀ ਬਣ।
ਹਾਂ, ਮਨ- ਜਦੋਂ ਇਹ ਤੈਨੂੰ ਕੁੱਟਿਆ ਕਰੂਗੀ ਨਾਲ ਦੀ ਨਾਲ ਹੈ ਓਏ।
ਤੇ ਡਰ ਲੱਗਦਾ।
ਆ ਤੇਰੀ ਪਾਪਾ ਮੈਂ ਤੇਰੀ ਮਾਂ ਨੂੰ ਸਕੂਲ ਲਾਉਣੀ, ਕੁੱਤਾ ਆ ਗਿਆ ਹੈ। ਨਹੀਂ ਮੈਂ ਮੇਰੇ ਕੋਲ ਨਹੀਂ।
ਠੀਕ ਹੈ।
ਨਹੀਂ, ਮੈਂ ਘਰੇ ਜਾ ਕੇ ਕਿਹਾ।
ਯਾਹੂ।
ਬਹੂ ਬਹੂ ਬੱਚੀ।
ਮੈਂ ਇਹਨੂੰ ਮੰਜੇ ਤੇ ਬਿਠਾਵਾਂ?
ਓਏ ਬੱਚੂ,
ਇਹਨੂੰ ਮੈਨੂੰ ਮੰਜੇ ਤੇ ਬਿਠਾਵਾਂ?
ਉਹ ਮੰਜੇ ਤੇ ਬੈਠ ਜਾ ਨਾਲ ਮੈਨੂੰ ਵੀ।
ਓਏ, ਇਹਨੂੰ ਆ ਮੰਜੇ ਤੇ ਬਿਠਾ।
ਹਮ, ਓਏ ਨਹੀਂ ਲੈ ਨੇ ਅਸੀਂ ਖੇਡਾਂ ਦੇ, ਕਿੰਨਾ ਪਿਆਰਾ ਵਿਚਾਰਾ ਆਪਣੇ ਆਪ ਹੀ ਬੈਠ ਗਿਆ।
ਫਿਰ
ਇਹ ਪੋਟੀ ਕਰਦਾ ਤਾਂ ਦੀ।
ਨਹੀਂ ਨਹੀਂ, ਪੋਟੀ ਤਾਂ ਨਿੱਕੂ ਚੱਕ ਦਿਆ ਕਰੂਗਾ, ਹਨਾ ਨਿੱਕੂ? ਆ ਤੂੰ ਚੱਕੇ ਕਰੇਂਗਾ ਪੋਟੀ ਇਸ ਦੀ?
ਤੇਰੀ ਹਾਸਾ ਦਾ ਤੇ ਪੇੜ ਦੁਖਣ ਲੱਗ ਗਿਆ। ਤੇ ਤੇਰੇ ਮਾਨਸ ਕਰ ਦੱਸਾਂ ਵੀ।
ਮੈਂ ਤੇਰੇ ਕੋਲੇ ਕਿੱਥੇ ਲਿਆਇਆ, ਮੈਨੂੰ ਚੱਕਰ ਆ ਬਸ। ਝੋਲੀ ਚ ਪਾ
ਆਏ ਬੂਟ ਨੇ।
ਕਹਿੰਦਾ ਝੋਲੇ ਚ ਪਾ ਲਾ।
ਪਾ
ਓਏ ਨਹੀਂ, ਕੁੱਤੇ ਨੂੰ ਝੋਲੇ ਚ ਨਹੀਂ ਪਾਇਆ ਕਰਦੇ।
ਏ ਔਰ ਦੇਖੋ,
ਦੀਦੀ ਉਹ ਕਰ ਰਹੇ ਸੀ।
ਉੱਤੇ ਨੇ ਇਹ ਤਾਂ ਆਪ ਹੀ ਡਰਿਆ ਪਿਆ ਵਿਚਾਰਾ।
ਬੇਚਾਰਾ ਡਰ ਰਿਹਾ ਹੈ।
ਇਹਨੂੰ ਐ ਲੱਗ ਰਿਹਾ ਵੀ ਹੁਣ ਪਤਾ ਨਹੀਂ ਮੇਰੇ ਨਾਲ ਇਹ ਕੀ ਕਰਨਗੇ। ਨਿੱਕੂ ਡਰਾਈ ਆ ਨਾ ਤੂੰ ਤਾਂ ਇਹਨੂੰ।
ਦੀਦੀ ਹਾਸਾ ਤੇ ਪੇੜ ਤੇ ਪੇੜ ਦੁਖਣ ਲੱਗ ਗਿਆ।
ਲੈ ਉਹ ਲੋ, ਨਿੱਕੂ ਨੀ ਡਰਦਾ ਹੈਗਾ।
ਤੂੰ ਐ ਕਰ, ਇਹਨੂੰ ਉੱਤੋਂ ਉੱਤੇ ਬਿਠਾਇਆ ਸੜਕ ਤੇ।
ਇਹਦੀ ਮਾਂ ਕੋਲ ਛੱਡਿਆ।
ਆ ਡਰਦਾ ਹੈ ਗੱਡੀਆਂ ਤੋਂ।
ਹਾਂ ਦੀਦੀ, ਇਹ ਡਰਦਾ ਗੱਡੀ ਤੋਂ ਬੜਾ ਹੀ ਡਰਦਾ ਇਹਦਾ।
ਹਾਂ, ਫਿਰ ਲੈ ਜਾ ਥੋੜੀ ਦਿਨ ਘਰੇ ਰੱਖ ਲੈ।
ਤੇਰਾ ਜਦੋਂ ਗੱਡੀ ਦੇ ਵਿੱਚ ਚਿੰਕਾ ਮਾਰਦਾ ਹੈ।
ਤੁਹਾਡਾ ਕਿੱਡਾ ਬੜਾ ਦਾ ਘਰ ਹੈ, ਰੱਖ ਲੈ ਫਿਰ ਤੂੰ ਇਸ ਨੂੰ।
ਜਾਏ।
ਮਾਂ ਚਿੰਕਾ ਕੀ ਮਾਂ?
ਕੁਝ ਨਹੀਂ ਕਹਿੰਦੀ ਮਾਂ ਜੀ।
ਤੂੰ ਐ ਕਰ ਦੀਦੀ, ਐ ਕਰਦੇ ਬੜਾ ਵੀਡੀਓ ਕਰੇ ਬੰਦ ਕਰਦੇ ਆ, ਮਾਂ ਨੂੰ ਕਹਿੰਦੇ ਆ ਮਾਂ ਨੂੰ ਉਹ ਬਣਾਣੇ ਤੇਰੀ ਮਮਤਾ ਉਹਨਾਂ ਉਹਦੀ ਦੀ ਮਾਂ ਨੂੰ ਉਰੀ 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 ਦਿਖਾਵਾਂਗੇ।
ਹੂੰ। <laughs>
ਜਾਈ ਧਿਆਨ ਬਣਾ ਕੇ ਤੂੰ ਐ ਕਹਿ ਰਿਹਾ ਤੈਨੂੰ ਮਮਤਾ ਦੀਦੀ ਬੁਲਾਈ ਆ ਉਰੀ ਆ
ਇਹਨੂੰ ਇਹਨੂੰ ਇਹਦਾ
ਨਹੀਂ, ਮੇਰਾ ਨਾਮ ਕਿਉਂ ਲੈਣਾ ਹੈ?
ਜਾਂਦਾ।
ਮੇਰਾ ਨਾਮ ਕਿਉਂ ਲੈਣਾ?
ਨਾ ਨਾ ਆ ਜਾ ਜਾ ਲਿਆ ਲੱਗ।
ਐਂ ਕਰਦੇ ਆ, ਇਹ ਵਗ ਗਿਆ। ਤੂੰ ਇਹਨੂੰ ਚੱਕ ਕੇ ਇਹਦੀ ਮੰਮੀ ਲਵੇ ਛੱਡਿਆ।
ਲੱਗਦਾ ਪੈ ਨਹੀਂ ਇਹਦੀ ਮਾਂ ਪਤਾ ਕਿੰਨੀ ਅੜਦਾ ਹੈ, ਉਹ ਕਬੱਡੀ ਹੁੰਦੀ ਹੈ।
ਇਹਦੀ ਮੰਮੀ ਨੂੰ ਤੂੰ ਜਾ ਕੇ ਕਹਿ ਦੀ ਵੀ ਤੁਹਾਡਾ ਬੱਚਾ।
ਮੈਂ ਪਹਿਲਾਂ ਤਾਂ ਇਹਨੂੰ ਉਰੇ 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 ਬਿਠਾਵਾਂ ਮੰਜੇ ਤੇ।
ਨਾ ਬਈ, ਮੈਨੂੰ ਤਾਂ ਡਰ ਲੱਗਦਾ।
ਇਹਦਾ ਵੀਡੀਓ ਸੁਣਾ ਦੋ ਕਿਵੇਂ ਬਣੀ ਹੈ।
ਮੈਂ ਕਦੋਂ ਬੁਲਾ ਰਹੀ ਹਾਂ?
ਇਹ ਵਿੱਚ ਕੀ ਹੋਣਾ?
ਵੀਡੀਓ ਬਣਾ ਰਹੀ ਹੈ ਮੰਨੂ ਇਸ ਦੀ। ਕੀ ਨਾਮ ਹੈ ਇਸਕਾ?
ਪੱਪੀ।
ਪੱਪੀ ਨਹੀਂ,
ਛੋਟਾ ਬੱਚਾ।
ਛੋਟਾ ਬੱਚਾ, ਸਾਡੇ ਨਿੱਕੂ ਜਿੰਨਾ ਛੋਟਾ।
ਈ।
ਮੈਂ ਕੱਪੜੇ
ਬਈ ਦੇਖੋ, ਅਸੀਂ ਦੂਸਰੇ ਦੇ ਘਰ ਜਾ ਕੇ ਆ ਕੇ ਵੀ ਇੰਜੋਏ ਕਰ ਰਹੇ ਹਾਂ। ਕੱਲ੍ਹ ਦੀ ਤੁਹਾਨੂੰ ਸ਼ਾਮ ਦੀ ਗੱਲ ਦੱਸਦੀ ਹਾਂ ਮੈਂ। ਕੋਈ ਕੱਲ੍ਹ ਸ਼ਾਮੀ ਪਤਾ ਕੀ ਹੋਇਆ, ਨਿੱਕੂ ਆਇਆ ਮੇਰੇ ਕੋਲ। ਮੈਂ ਕਿਹਾ ਚਲੋ ਵੀ ਇੰਨੇ ਥੋੜ੍ਹੇ ਟਾਈਮ ਮੰਮੀ ਰੋਟੀ ਬਣਾ ਰਹੇ ਸੀਗੇ, ਤਾਂ ਕਰਕੇ ਮਤਲਬ ਮੈਂ ਨਾ ਇਕੱਲੀ ਸੀਗੀ ਤੇ ਮੇਰੇ ਲਵੇ ਖਾਸੀਆਂ ਖੇਡਾਂ ਜਿਹੀਆਂ ਲੈ ਲੈ ਕੇ ਆ ਗਿਆ ਵੀ ਖੇਡਦੇ ਹਾਂ, ਬੈਠਦੇ
ਇਹਨੂੰ ਇਹਨੂੰ ਉਰੇ ਰੱਖ। ਪਲੀਜ਼ ਇਹਨੂੰ ਉਰੇ ਧਰ ਲਾ ਪਲੀਜ਼। ਉਹ ਉੱਥੇ ਬਿਠਾ ਦੇ।
ਨਹੀਂ, ਮੈਨੂੰ ਨਹੀਂ
ਹਾਂ। ਚੱਲ ਇਹਨੂੰ ਮੰਮੀ ਐ ਕਹਿ ਕੇ ਚਲੇ ਗਏ ਵੀ ਤੂੰ ਨਾ ਮਮਤਾ ਦੀਦੀ ਕੋਲ ਰਹਿ ਰਹੀਂ ਤੇਰੀ ਦੀਦੀ ਨਾਲ, ਵੀ ਤੇਰੀ ਦੀਦੀ ਨੂੰ ਇਕੱਲੇ ਨਾ ਛੱਡ ਕੇ ਜਾਈਂ।
ਪੈਰੇ ਮੇਰੇ ਉੱਪਰ ਪੋਟੀ ਨਾ ਕਰ।
ਆਪ ਪਤਾ ਨਹੀਂ ਮੈਨੂੰ ਕੀ ਪੁੱਛਦਾ, ਦੀਦੀ ਆਪਾਂ ਉਰੇ ਕਿਉਂ ਬੈਠੇ? ਮੈਂ ਕਿਹਾ ਕਿਉਂਕਿ ਆਪਣੇ ਘਰੇ ਪਾਣੀ ਭਰ ਗਿਆ। ਦੀਦੀ ਤੁਹਾਨੂੰ ਕਹਿੰਦਾ ਉਰੇ ਡਰ ਜਿਹਾ ਨਹੀਂ ਲੱਗਦਾ? ਮੈਂ ਕਿਹਾ ਨਹੀਂ, ਮੈਨੂੰ ਤਾਂ ਲੱਗ ਨਹੀਂ ਰਿਹਾ। ਆ ਤੈਨੂੰ ਲੱਗ ਰਿਹਾ? ਕਹਿੰਦਾ ਹਾਂ ਦੀਦੀ, ਮੈਨੂੰ ਡਰ ਲੱਗ ਰਿਹਾ। ਉਹ ਦੂਜੇ ਘਰ 'ਚ ਨਹੀਂ ਲੱਗਦਾ ਹੈਗਾ, ਆਪਣੇ 'ਚ। ਮਤਲਬ ਸਾਡੇ ਘਰੇ ਇੰਨੀ ਆਵਾਜਾਈ ਲੱਗੀ ਰਹਿੰਦੀ ਹੈ ਕਿ ਸਾਰਾ ਦਿਨ ਖੇਡੀ ਜਾਂਦੇ ਨੇ। ਇਹਨਾਂ ਨੂੰ ਵੀ ਆਦਤ ਹੋ ਰਹੀ ਹੈ ਵੀ ਇਹ ਕਿਹੜੀ ਨਵੀਂ ਜਿਹੀ ਜਗ੍ਹਾ ਸੀ ਤੇ ਕਿੱਥੇ ਜਿਹੇ ਆ ਗਏ। ਇਹਨਾਂ ਨੂੰ ਵੀ ਵੇਟ ਹੋ ਰਿਹਾ ਕਿ ਅਸੀਂ ਛੇਤੀ ਤੋਂ ਛੇਤੀ ਇੱਥੋਂ ਜਾਈਏ। ਤੇ ਸਾਡੇ ਉਹੀ ਘਰ ਦੇ ਵਿੱਚ ਇਹਨਾਂ ਨੂੰ ਵਿੱਕੀ ਵਗੈਰਾ ਦਾ ਵੀ
ਓਏ, ਇਹਨੂੰ ਉਰੇ ਤ- ਤਰਾ ਲੂੰਗੀ।
ਤਰਾ ਤਾਂ ਲਊਂਗੀ। ਉਹ ਉਹ ਵੀਰਾ ਵੀਰਾ ਗਾਲਾਂ ਕੱਢੂਗਾ।
ਕੋਈ ਗੱਲ ਨਹੀਂ।
ਓਏ ਹੈਲੋ, ਹਾਈ ਛੋਟੂ ਜਿਹਾ ਬੱਚਾ।
ਕੁਛ ਨਹੀਂ ਹੈਗਾ ਵਿਚਾਰਾ।
ਹਾਂ, ਉਹ ਤਾਂ ਭੋਲਾ ਹੈ,
ਦੇਖੋ, ਸਾਡੇ ਕੋਲ ਵੀ ਕਰਨਾ।
ਜੰਮੀ ਹੋਈ ਭੋਲਾ ਹੈ, ਪਰ ਇਹਨਾਂ ਦੇ ਨਾਲ ਖੁਰਕ ਹੁੰਦੀ ਹੁੰਦੀ ਹੈ।
ਆ ਦੇਖੋ।
ਤੇ ਜਿਵੇਂ ਇਹਦਾ ਆਪਰੇਸ਼ਨ ਹੋਇਆ ਹੋਇਆ ਨਾ, ਤੇ ਇਹਨੂੰ ਹੱਥ ਨਹੀਂ ਲਾਉਣਾ ਚਾਹੀਦਾ ਇਸ ਨੂੰ, ਰੋਟੀ ਖਵਾ ਕੁਛ ਵੀ। ਹੁਣ ਕੀ ਇਸ ਨੂੰ ਸਿਰ ਤੇ ਰੱਖੇਗਾ? ਤੇ ਇੱਥੇ ਹੋ ਗਿਆ ਬਹੁਤ ਸਾਰਾ ਮੱਛਰ ਮੋਟਾ ਮੋਟਾ, ਮੀਂਹ ਕਰਕੇ, ਪਾਣੀ ਕਰਕੇ ਥੋੜ੍ਹੀ ਥੋੜ੍ਹੀ ਸਿੱਲ ਜਿਹੀ ਹੈ। ਤੇ ਅਸੀਂ ਜਾ ਰਹੇ ਹਾਂ ਹੁਣ ਅੰਦਰ, ਉੱਥੇ ਜਾ ਕੇ ਦੇਖਦੇ ਹਾਂ ਮੰਮੀ ਜਦੋਂ ਰੋਟੀ ਰੋਟੀ ਬਣਾ ਕੇ ਲੈ ਕੇ ਆਊਗੀ। ਉਹਨਾਂ ਟਾਈਮ ਮੈਂ ਇਕੱਲੀ ਸੀਗੀ, ਫਿਰ ਮੇਰੇ ਛੋਟੇ ਛੋਟੇ ਬੱਚੇ ਨੇ ਮਨ ਕਰਕੇ ਰੱਖਿਆ। ਤੇ ਬਹੁਤ ਚੰਗੇ ਨੇ ਸਾਡੇ ਗੁਆਂਢੀ, ਜਿਨ੍ਹਾਂ ਨੇ ਵਿਚਾਰਿਆਂ ਨੇ ਆਹ ਘਰ ਸਾ ਸਾਨੂੰ ਰਹਿਣ ਲਈ ਦਿੱਤਾ ਤੇ ਜਿਹੜੇ ਕਹਿ ਰਹੇ ਵੀ ਚਲੋ ਕੁੜੀ ਬਿਮਾਰ ਹੈ, ਇੱਥੇ ਤੁਸੀਂ ਰਹੋ। ਤੇ ਬਾਕੀ ਠੀਕ ਲੱਗਿਆ ਸਾਨੂੰ ਉਰੇ ਰਹਿ ਕੇ, ਮਜ਼ਾ ਆਇਆ ਥੋੜ੍ਹਾ। ਆਪਣਾ ਘਰ ਦਾ ਹੋਰ ਕਰਿਆ ਵੀ ਛੇਤੀ ਛੇਤੀ ਜਾਈਏ ਤੇ ਜਿੰਨੀ ਜਲਦੀ ਹੋ।